ਮੈਡਮ ਅਰੁਣਾ ਚੌਧਰੀ ਜਿੰਦਾਬਾਦ। ਬਾਊ ਅਸ਼ੋਕ ਚੌਧਰੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਮੈਡਮ ਅਰੁਣਾ ਚੌਧਰੀ ਜਿੰਦਾਬਾਦ। ਬਾਊ ਅਸ਼ੋਕ ਚੌਧਰੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ।
ਵਿਧਾਨ ਸਭਾ ਹਲਕੇ ਦੇ ਪਿੰਡ ਚੂਹੜਚੱਕ 'ਚ ਦਰਜਨਾਂ ਲੋਕ ਕਾਂਗਰਸ ਪਾਰਟੀ 'ਚ ਹੋਏ ਸ਼ਾਮਿਲ। ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਸਰੋਪੇ ਪਾ ਕੇ ਕੀਤਾ ਸਨਮਾਨਿਤ। ਵਿਧਾਨ ਸਭਾ ਹਲਕਾ ਦੀਨਾਨਗਰ ਦੇ ਪੈਂਦੇ ਪਿੰਡ ਚੂਹੜਚੱਕ ਦੇ ਦਰਜਨਾਂ ਪਰਿਵਾਰ ਅੱਜ ਵੱਖ-ਵੱਖ ਪਾਰਟੀਆਂ ਨੂੰ ਅਲਵਿਦਾ ਕਹਿ ਕਾਂਗਰਸ ਪਾਰਟੀ 'ਚ ਸ਼ਾਮਿਲ ਹੋ ਗਏ, ਜਿਨ੍ਹਾਂ ਵਿੱਚੋਂ ਰਮਨਜੀਤ ਸਿੰਘ ਚੀਮਾ ਮੈਂਬਰ ਪੰਚਾਇਤ ਵੀ ਸ਼ਾਮਿਲ ਹੈ। ਕਾਂਗਰਸ ਪਾਰਟੀ 'ਚ ਸ਼ਾਮਿਲ ਹੋਣ ਵਾਲਿਆਂ ਨੂੰ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਸਰੋਪੇ ਪਾ ਕੇ ਸਨਮਾਨਿਤ ਕੀਤਾ ਤੇ ਪਾਰਟੀ 'ਚ ਸ਼ਾਮਿਲ ਹੋਣ ਵਾਲਿਆਂ ਨੂੰ ਹਰ ਸੰਭਵ ਮਦਦ ਦੇਣ ਦਾ ਭਰੋਸਾ ਦਿੱਤਾ। ਇਸ ਮੌਕੇ ਤੇ ਸਾਬਕਾ ਚੇਅਰਮੈਨ ਹਰਵਿੰਦਰ ਸਿੰਘ ਭੱਟੀ, ਸਾਬਕਾ ਸਰਪੰਚ ਹਰਜਿੰਦਰ ਸਿੰਘ ਗਵਾਲੀਆ, ਸੀਨੀਅਰ ਕਾਂਗਰਸੀ ਨੇਤਾ ਹੀਰਾ ਲਾਲ ਆਦਿ ਹਾਜ਼ਰ ਸਨ।
ਯੁੱਗ ਤੁਹਾਡਾ ਹੈ, ਇਹਨਾਂ ਦੇ ਪਿੱਛੇ ਵੀ ਭਾਈ।
ਦੱਸੋ ਕੀ ਨਾਮ ਔਰ ਕਿਹੜਾ ਪਿੰਡ ਤੁਹਾਡਾ?
ਮੇਰਾ ਨਾਮ ਰਮਨਦੀਪ ਸਿੰਘ ਚੀਮਾ ਜੀ ਤੇ ਮੈਂ ਚੂਹੜਚੱਕ ਦਾ ਮੈਂਬਰ ਹਾਂ ਜੀ ਤੇ ਆਪਾਂ ਕਾਂਗਰਸ ਪਾਰਟੀ ਨੂੰ ਜੁਆਇਨ ਕੀਤਾ ਕਿਉਂਕਿ ਪਾਰਟੀ ਨੇ ਕੰਮ ਕਾਫੀ ਕੀਤੇ ਸੀ। ਪਹਿਲਾਂ ਆਪਾਂ ਪ੍ਰੇਮ ਸਰਪੰਚ ਦੀ ਸਪੋਰਟ ਨਾਲ ਲਾ ਕੇ ਪਾਰਟੀ ਨੂੰ ਪੂਰਾ ਸਮਰਥਕ ਦਿੰਦੇ ਰਹੇ ਹਾਂ ਜੀ। ਹੁਣ ਆਪਾਂ ਪੂਰਾ ਬਾਊ ਚੌਧਰੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਪੂਰਾ ਪਾਰਟੀ ਲਈ ਕੰਮ ਕਰਾਂਗੇ।
ਕਿਹੜੀ ਪਾਰਟੀ ਤੋਂ ਭਾਈ ਛੱਡ ਗਏ? ਪਾਰਟੀ ਨੂੰ ਛੱਡ ਕੇ ਅੱਜ ਤੁਸੀਂ ਜਿਹੜੇ ਕਾਂਗਰਸ ਪਾਰਟੀ ਜੁਆਇਨ?
ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਅਸੀਂ ਕਾਂਗਰਸ ਦੇ ਵਿੱਚ ਆਏ।
ਪਹਿਲਾਂ ਅਕਾਲੀ ਦਲ ਨਾਲ ਕੰਮ ਕਰਦੇ ਸੀ?
ਹਾਂਜੀ, ਕਰਦੇ ਸੀ।
ਕੋਈ ਅਹੁਦਾ ਤਾਂ ਨਹੀਂ ਹੈਗਾ ਤੁਹਾਡੇ ਕੋਲ?
ਨਹੀਂ ਜੀ, ਨਹੀਂ। ਹੁਣ ਹਾਂਜੀ, ਹੁਣ ਪੰਚਾਇਤ ਮੈਂਬਰ ਹਾਂ ਜੀ।
ਹਾਂਜੀ ਹਾਂਜੀ ਬਾਬੂ, ਦੱਸ ਦਿਓ, ਅੱਜ ਕੁਝ ਪਾਰਟੀਆਂ ਦੇ ਲੋਕ ਜਿਹੜੇ ਉਹ ਜੁਆਇਨ ਕਰ ਰਹੇ ਆ ਕਾਂਗਰਸ ਪਾਰਟੀ, ਕਿਹੜੀ ਪਾਰਟੀ ਨੂੰ ਛੱਡ ਕੇ ਆਏ ਆ ਤੇ ਕਿੱਥੋਂ ਦੇ ਬੰਦੇ ਆ?
ਕੱਲ੍ਹ ਅਸੀਂ ਇੱਕ ਅਫਸੋਸ ਤੇ ਗਏ ਸੀ। ਸਾਡਾ ਬਹੁਤ ਹੀ ਨਜ਼ਦੀਕੀ ਔਰ ਬਹੁਤ ਹੀ ਪਿਆਰਾ ਸਰਪੰਚ ਹੁੰਦਾ ਸੀ ਪ੍ਰੇਮ, ਪਿੰਡ ਚੂਹੜਚੱਕ। ਪਿਛਲੇ ਦਿਨੀਂ ਉਹ ਅਕਾਲ ਚਲਾਣਾ ਕਰ ਗਏ, ਮੈਨੂੰ ਪਤਾ ਲੱਗਿਆ। ਕੱਲ੍ਹ ਅਸੀਂ ਉੱਥੇ ਗਏ ਸੀ ਪਿੰਡ ਅਫਸੋਸ ਕਰਨ ਵਾਸਤੇ ਤੇ ਉੱਥੇ ਸਾਨੂੰ ਪਿੰਡ ਵਾਸੀ ਮਿਲੇ। ਉਹਨਾਂ ਨੇ ਕਿਹਾ ਕਿ, ਮੈਂ ਕਿਹਾ, ਯਾਰ, ਪ੍ਰੇਮ ਦਾ ਸਾਨੂੰ ਬਹੁਤ ਘਾਟਾ ਪਿਆ, ਬਹੁਤ ਵਧੀਆ ਬੰਦਾ ਸੀ ਸਾਡਾ। ਪਿੰਡ ਵਾਲਿਆਂ ਉੱਥੇ ਅਸ਼ੋਰੈਂਸ ਦਿੱਤੀ ਵੀ ਠੀਕ ਹੈ, ਅਸੀਂ ਆਪਣੇ ਆਪ ਹੀ ਪਿੰਡ ਵਾਲਿਆਂ ਨੇ ਪ੍ਰੇਮ ਨੂੰ ਅੱਗੇ ਕੀਤਾ ਦਾ ਸੀ, ਪਰ ਪਿੱਛੇ ਰਹਿ ਕੇ ਇਹ ਸਾਰਾ ਜਿਹੜਾ ਟੋਲਾ ਹੈ, ਚਾਹੇ ਪਾਰਟੀ ਪੋਲਿਟਿਕਸ ਤੋਂ ਉੱਤੇ ਉੱਠ ਕੇ ਕਹਿੰਦੇ ਅਸੀਂ ਪ੍ਰੇਮ ਨੂੰ ਸਪੋਰਟ ਕਰਦੇ ਸੀ, ਕਿਉਂਕਿ ਉਹ ਅਕਾਲ ਚਲਾਣਾ ਕਰ ਗਏ ਤੇ ਇਹਨਾਂ ਨੇ ਕਿਹਾ ਜੀ ਕਿ ਅਸੀਂ ਅੱਗੇ ਆ ਕੇ ਕਾਂਗਰਸ ਪਾਰਟੀ ਦਾ ਬਸਤਾ ਫੜਾਂਗੇ ਔਰ ਕਾਂਗਰਸ ਪਾਰਟੀ ਨੂੰ ਉੱਥੋਂ ਪਿੰਡ ਚੋਂ ਜਿਤਾਵਾਂਗੇ, ਕਿਉਂਕਿ ਤੁਹਾਡੇ ਕੰਮਕਾਰ ਜਿਹੜੇ ਨੇ ਜਾਂ ਤੁਹਾਡਾ ਜੋ ਤੁਸੀਂ ਡਿਵੈਲਪਮੈਂਟ ਕੀਤੀ ਹੈ ਜਾਂ ਜੋ ਇਲਾਕੇ ਨੂੰ ਇੰਨਾ ਅੱਗੇ ਲੈ ਕੇ ਗਏ ਹੋ, ਤਹਿਸੀਲ ਦਾ ਦਰਜਾ ਦੇ ਦਿੱਤਾ, ਐਸਡੀਐਮ ਦਾ ਦਫ਼ਤਰ ਇੱਥੇ ਲੈ ਆਂਦਾ, ਆਰਓ ਵੀ ਬਣ ਗਿਆ, ਸੜਕ ਖਾਸ ਤੌਰ ਤੇ ਚੂਹੜਚੱਕ ਨੂੰ ਅਸੀਂ ਵਧੀਆ ਸੜਕ ਬਣਾਤੀ, ਜਿਹੜੀ ਕਿ ਸ਼ਾਹ ਸਿਕੰਦਰ ਤੋਂ ਲੈ ਕੇ ਤੇ ਸਿੱਧੀ ਮੱਲੀਆਂ ਤੋਂ ਚੂਹੜਚੱਕ ਔਰ ਮਿਆਣੀ ਨੂੰ ਮਿਲਾਤਾ, ਇੱਧਰੋਂ ਆਪਣਾ ਜਿਹੜੀ ਬਾਂਠੋਵਾਲ ਨੂੰ ਮਿਲਾਤਾ, ਵਧੀਆ ਸੜਕਾਂ ਸੁੜਕਾਂ ਬਣਾਤੀਆਂ ਤੇ ਅਸੀਂ ਬਾਊ ਜੀ ਤੁਹਾਡੇ ਨਾਲ ਚੱਲਣਾ ਚਾਹੁੰਦੇ ਹਾਂ। ਤੇ ਸੋ ਅੱਜ ਇਹ ਇਕੱਠੇ ਹੋ ਕੇ ਆਏ ਨੇ। ਇਹ ਕੋਈ ਦਰਜਨ ਡੇਢ ਦਰਜਨ ਦੇ ਖਿਲਾਫ ਕਰੀਬ ਕਰੀਬ ਪਰਿਵਾਰ ਜਿਹੜੇ ਆ, ਉਹ ਵੱਖ-ਵੱਖ ਪਾਰਟੀਆਂ ਤੋਂ, ਇਹ ਨਹੀਂ ਕਿ ਪਾਰਟੀਕੂਲਰ ਇੱਕ ਕੋਈ ਅਕਾਲੀ ਹੈ ਜਾਂ ਕੋਈ ਬੀਜੇਪੀ ਹੈ ਜਾਂ ਕੋਈ ਹੈ, ਇਹ ਵੱਖ-ਵੱਖ ਵਿਚਾਰਧਾਰਾ ਦੇ ਬੰਦੇ ਸੀਗੇ। ਟਾਈਮ ਟੂ ਟਾਈਮ ਮੌਕੇ ਦੇ ਨਾਲ ਪਾਰਟੀਆਂ ਦੀ ਮਦਦ ਕਰਦੇ ਸੀ, ਲੇਕਿਨ ਹੁਣ ਇਹਨਾਂ ਨੇ ਮੁਤਫਿਕਾ ਤੌਰ ਤੇ ਫੈਸਲਾ ਕੀਤਾ ਕਿ ਅਸੀਂ ਕਾਂਗਰਸ ਪਾਰਟੀ ਦੀ ਨਾਲ ਚੱਲਾਂਗੇ, ਅਰੁਣਾ ਚੌਧਰੀ ਦੀ ਸਪੋਰਟ ਕਰਾਂਗੇ। ਮੈਂ ਇਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਆਫੀਸ਼ੀਅਲੀ ਜੁਆਇਨ ਕਰਨ ਤੇ ਇਹਨਾਂ ਦਾ welcome ਵੀ ਕਰਦਾ ਤੇ ਨਾਲ ਦੀ ਨਾਲ ਇਹਨਾਂ ਨੂੰ ਮੈਂ ਐਸ਼ੋਰੈਂਸ ਵੀ ਦਿੰਦਾ, ਇਹ ਜਿਹੜੀਆਂ ਆਸਾਂ ਉਮੀਦਾਂ ਦੇ ਨਾਲ ਸਾਡੀ ਪਾਰਟੀ ਜੁਆਇਨ ਕਰਨਗੇ, ਮੈਂ ਲੱਗਦੀ ਵਾਹ ਉਹ ਇਹਨਾਂ ਦੀਆਂ ਆਸਾਂ ਉਮੀਦਾਂ ਨੂੰ ਗਿਰਨ ਨਹੀਂ ਦਿਆਂਗੇ ਔਰ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ।